PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਤੁਹਾਨੂੰ ਪਤਾ ਹੈ ਕਿ ਖਡੂਰ ਸਾਹਿਬ ਤੋਂ ਚੋਣ ਜਿੱਤਣ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਮਿਲ ਗਈ ਹੈ। ਹੁਣ ਉਹ ਦਿੱਲੀ ਦੇ ਵਿੱਚ ਸਹੁੰ ਚੁੱਕਣਗੇ ਸੰਸਦ ਵਜੋਂ, ਪਰ ਇਸ ਸਹੁੰ ਚੁੱਕਣ ਦੇ ਪਿੱਛੇ ਕਈ ਸ਼ਰਤਾਂ ਵੀ ਲਗਾਈਆਂ ਗਈਆਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ ਉੱਪਰ NSA ਲਗਾਇਆ ਗਿਆ, ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਗਿਆ। ਇਸ ਤੋਂ ਬਾਅਦ ਹੀ ਇਹ ਕਿਆਸ ਰਾਈਆਂ ਸਨ ਕਿ ਕੀ ਅੰਮ੍ਰਿਤਪਾਲ ਸਿੰਘ ਇਹ ਚੋਣ ਜਿੱਤਣ ਤੋਂ ਬਾਅਦ ਸਹੁੰ ਚੁੱਕ ਸਕਣਗੇ ਜਾਂ ਨਹੀਂ। ਪਰ ਇਹ ਕੱਲ੍ਹ ਜੋ ਆਰਡਰ ਆਏ, ਉਸ ਤੋਂ ਬਾਅਦ ਇਹ ਕਿਹਾ ਗਿਆ ਕਿ 5 ਤਰੀਕ ਤੋਂ ਲੈ ਕੇ ਅਗਲੇ 4 ਦਿਨਾਂ ਤੱਕ ਉਹਨਾਂ ਦੀ ਜੋ ਆਰਜੀ ਤੌਰ ਤੇ ਰਿਹਾਈ ਹੋਏਗੀ, ਉਸ ਦੇ ਲਈ ਉਹਨਾਂ ਨੂੰ ਸਮਾਂ ਦਿੱਤਾ ਗਿਆ, ਜਿਸ ਦੇ ਵਿੱਚ ਉਹ ਦਿੱਲੀ ਆਉਣਗੇ ਤੇ ਆਪਣੀ ਸਹੁੰ ਚੁੱਕਣਗੇ। ਪਰ ਇਸ ਦੇ ਨਾਲ 10 ਸ਼ਰਤਾਂ ਵੀ ਲਗਾਈਆਂ ਗਈਆਂ ਨੇ। ਇਹਨਾਂ 10 ਸ਼ਰਤਾਂ ਬਾਰੇ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇਹ 10 ਸ਼ਰਤਾਂ ਕਿਹੜੀਆਂ ਨੇ। ਤੁਹਾਡੇ ਮਨ 'ਚ ਇਹ ਸਵਾਲ ਆ ਰਹੇ ਹੋਣਗੇ ਕਿ ਜਦੋਂ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਆਉਣਗੇ ਤਾਂ ਕੀ ਉਹ ਦਿੱਲੀ ਹੀ ਰਹਿਣਗੇ ਜਾਂ ਦਿੱਲੀ ਦੇ ਆਲੇ ਦੁਆਲੇ ਇਲਾਕੇ ਤੇ ਵੀ ਜਾ ਸਕਦੇ ਨੇ, ਜਾਂ ਆਪਣੇ ਘਰ ਵੀ ਆ ਸਕਦੇ ਨੇ, ਜਾਂ ਉਹ ਕਿਸੇ ਨੂੰ ਸੰਬੋਧਿਤ ਵੀ ਕਰ ਸਕਦੇ ਨੇ, ਜਾਂ ਉਹਨਾਂ ਦਾ ਪੂਰਾ ਪਲਾਨ ਕੀ ਰਹੇਗਾ। ਤਾਂ ਇਹਨਾਂ ਪਲਾਨਾਂ ਬਾਰੇ ਵੀ ਅਸੀਂ ਦੱਸਾਂਗੇ ਤੇ ਉਹ 10 ਸ਼ਰਤਾਂ ਕਿਹੜੇ ਨੇ, ਉਸ ਬਾਰੇ ਵੀ ਤੁਹਾਨੂੰ ਇੱਕ ਇੱਕ ਕਰਕੇ ਅਸੀਂ ਦੱਸਣ ਜਾ ਰਹੇ ਹਾਂ। ਤਾਂ ਇਹਨਾਂ 10 ਸ਼ਰਤਾਂ ਦੇ ਵਿੱਚ ਜੋ ਲਗਾਈਆਂ ਗਈਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ 10 ਸ਼ਰਤਾਂ ਦੇ ਉੱਪਰ ਸਹੁੰ ਚੁਕਾਈ ਜਾਏਗੀ, ਉਹ 10 ਸ਼ਰਤਾਂ ਇਹ ਨੇ। ਸਭ ਤੋਂ ਪਹਿਲੀ ਸ਼ਰਤ ਇਹ ਹੈ ਕਿ ਐਸਐਸਪੀ ਅੰਮ੍ਰਿਤਸਰ ਦਿਹਾਤੀ, ਕਿਉਂਕਿ ਉਹਨਾਂ ਦੇ ਉੱਪਰ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੀ ਮਾਮਲਾ ਦਰਜ ਸੀ, ਉਸ ਤੋਂ ਬਾਅਦ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਇਹ ਕਿਹਾ ਗਿਆ ਕਿ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਸੁਝਾਈ ਗਈ ਪੁਲਿਸ ਮੁਲਾਜ਼ਮਾਂ ਦੀ ਨਫਰੀ, ਯਾਨੀ ਅੰਮ੍ਰਿਤਪਾਲ ਸਿੰਘ ਦੇ ਨਾਲ ਜਿੰਨੇ ਪੁਲਿਸ ਮੁਲਾਜ਼ਮ ਰਹਿਣਗੇ, ਉਹ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਦੱਸੇ ਜਾਣਗੇ ਕਿ ਕਿਹੜੇ-ਕਿਹੜੇ ਪੁਲਿਸ ਮੁਲਾਜ਼ਮ ਨਾਲ ਹੋਣਗੇ। ਉਹੀ ਪੁਲਿਸ ਮੁਲਾਜ਼ਮ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਤੋਂ ਅਸਥਾਈ ਤੌਰ ਤੇ ਰਿਹਾਈ ਹੋਣ ਤੋਂ ਬਾਅਦ ਉਹਨਾਂ ਦੇ ਨਾਲ ਰਹਿਣਗੇ ਤੇ ਜੇਲ੍ਹ ਵਾਪਸੀ ਤੱਕ ਵੀ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜੋ ਟੁਕੜੀ ਹੈ, ਜੋ ਨਫਰੀ ਹੈ ਪੁਲਿਸ ਮੁਲਾਜ਼ਮਾਂ ਦੀ ਜੋ ਟੁਕੜੀ ਹੋਏਗੀ, ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਰਹੇਗੀ। ਯਾਨੀ ਕਿ ਜੇਲ੍ਹ ਤੋਂ ਨਿਕਲ ਕੇ ਦਿੱਲੀ ਆਉਣ ਤੱਕ ਤੇ ਦਿੱਲੀ ਤੋਂ ਲੈ ਕੇ ਵਾਪਸੀ ਜੇਲ੍ਹ ਤੱਕ ਜਾਣ ਤੱਕ ਦਾ ਜੋ ਸੁਰੱਖਿਆ ਰਹੇਗੀ, ਉਹ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਇਹ ਫਰਜ਼ ਨਿਭਾਇਆ ਜਾਏਗਾ। ਪਹਿਲੀ ਸ਼ਰਤ ਤਾਂ ਇਹ ਰਹੀ। ਦੂਜੀ ਸ਼ਰਤ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਸੰਸਦ ਭਵਨ ਕੰਪਲੈਕਸ ਵਿੱਚ ਮੌਜੂਦਗੀ ਤੱਕ ਉਹਨਾਂ ਦੇ ਨਾਲ ਉਨੀ ਹੀ ਗਿਣਤੀ ਵਿੱਚ ਸੁਰੱਖਿਆ ਮੁਲਾਜ਼ਮ ਹੋਣਗੇ ਜਿੰਨੀ lok sabha ਦੇ ਸਕੱਤਰ ਜਨਰਲ ਵੱਲੋਂ ਆਗਿਆ ਹੋਵੇਗੀ। ਯਾਨੀ ਤੁਹਾਨੂੰ ਪਤਾ ਹੈ ਕਿ ਜਦੋਂ ਸਹੁੰ ਚੁੱਕਣ ਦੇ ਲਈ ਅੰਮ੍ਰਿਤਪਾਲ ਸਿੰਘ lok sabha ਦੇ ਜਿਸ ਚੈਂਬਰ 'ਚ ਸਹੁੰ ਚੁੱਕਣਗੇ, ਕਿਉਂਕਿ ਤੁਹਾਨੂੰ ਪਤਾ ਹੈ ਕਿ lok sabha ਦਾ ਜੋ ਸੈਸ਼ਨ ਹੈ ਉਹ ਕੁਝ ਸਮੇਂ ਦੇ ਲਈ ਮੁਲਤਵੀ ਕਰ ਦਿੱਤਾ ਗਿਆ, ਪਰ ਅੰਮ੍ਰਿਤਪਾਲ ਸਿੰਘ ਨੂੰ ਸਪੈਸ਼ਲ ਤੌਰ ਤੇ ਸਹੁੰ ਚੁੱਕਣ ਦੇ ਲਈ ਡਿਬਰੂਗੜ੍ਹ ਜੇਲ੍ਹ ਤੋਂ ਇਹ ਇਜਾਜ਼ਤ ਮਿਲੀ ਹੈ। ਤਾਂ ਅੰਮ੍ਰਿਤਪਾਲ ਸਿੰਘ ਸੰਸਦ ਭਵਨ ਦੇ ਜਿਸ ਕੰਪਲੈਕਸ ਦੇ ਵਿੱਚ ਸਹੁੰ ਚੁੱਕਣਗੇ, ਉਹਨਾਂ ਦੇ ਨਾਲ ਕਿਹੜੇ-ਕਿਹੜੇ ਸੁਰੱਖਿਆ ਮੁਲਾਜ਼ਮ ਰਹਿਣਗੇ ਤੇ ਕਿੰਨੀ ਗਿਣਤੀ ਦੇ ਵਿੱਚ ਰਹਿਣਗੇ, ਉਸ ਦਾ ਫੈਸਲਾ lok sabha ਦੇ ਸਕੱਤਰ ਜਨਰਲ ਵੱਲੋਂ ਕੀਤਾ ਜਾਏਗਾ। ਯਾਨੀ ਉਹਨਾਂ ਦੀ ਆਗਿਆ ਤੋਂ ਬਗੈਰ ਇੱਕ ਵੀ ਸ਼ਖਸ ਐਕਸਟਰਾ ਉੱਥੇ ਮੌਜੂਦ ਨਹੀਂ ਰਹੇਗਾ। ਇਹ ਰਹੀ ਨੰਬਰ 2 ਸ਼ਰਤ। ਨੰਬਰ 3 ਸ਼ਰਤ ਇਹ ਹੈ ਕਿ ਰਿਹਾਈ ਦੇ ਸਮੇਂ ਦੌਰਾਨ ਅੰਮ੍ਰਿਤਪਾਲ ਸਿੰਘ ਨਵੀਂ ਦਿੱਲੀ ਤੋਂ ਇਲਾਵਾ ਕਿਸੇ ਹੋਰ ਇਲਾਕੇ ਵਿੱਚ ਦਾਖਲ ਨਹੀਂ ਹੋਣਗੇ। ਯਾਨੀ ਕਿ ਇਸ ਵਿੱਚ ਅਹਿਮ ਸ਼ਰਤ ਇਹ ਹੈ, ਜੇ ਕਿਸੇ ਦੇ ਮਨ ਵਿੱਚ ਇਹ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਜੇ 4 ਦਿਨਾਂ ਦੀ ਪਰੋਲ ਮਿਲੀ ਹੈ, 4 ਦਿਨਾਂ ਦੀ ਅਸਥਾਈ ਰਿਹਾਈ ਮਿਲੀ ਹੈ, ਤਾਂ ਕੀ ਉਹ ਵੱਖ-ਵੱਖ ਥਾਵਾਂ ਤੇ ਜਾ ਸਕਦੇ ਨੇ? ਤਾਂ ਅਜਿਹਾ ਨਹੀਂ ਹੈ। ਅੰਮ੍ਰਿਤਪਾਲ ਸਿੰਘ ਜਦੋਂ ਨਵੀਂ ਦਿੱਲੀ ਦੇ ਵਿੱਚ ਹੋਣਗੇ ਤਾਂ ਨਵੀਂ ਦਿੱਲੀ ਦਾ ਜੋ ਟੈਰੀਟਰੀ, ਯਾਨੀ ਜੋ ਏਰੀਆ ਤੈਅ ਕੀਤਾ ਗਿਆ, ਉਸ ਏਰੀਏ ਤੋਂ ਬਾਹਰ ਅੰਮ੍ਰਿਤਪਾਲ ਸਿੰਘ ਇੱਕ ਕਦਮ ਵੀ ਬਾਹਰ ਨਹੀਂ ਰੱਖ ਸਕਣਗੇ। ਯਾਨੀ ਇਹ ਤੈਅ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਸਿਰਫ ਨਵੀਂ ਦਿੱਲੀ ਦੇ ਵਿੱਚ ਹੀ ਰਹਿਣਗੇ ਤੇ ਉਸ ਤੋਂ ਬਾਹਰ ਨਹੀਂ ਜਾਣਗੇ। ਉਸ ਤੋਂ ਅਗਲੀ ਸ਼ਰਤ ਆਂਦੀ ਹੈ, ਨੰਬਰ 4 ਸ਼ਰਤ ਹੈ, ਉਹਨਾਂ ਦੀ ਜੋ ਕੇਂਦਰੀ ਜੇਲ੍ਹ ਡਿਬਰੂਗੜ੍ਹ ਤੋਂ ਰਿਹਾਈ ਹੈ, ਉੱਥੋਂ ਲੈ ਕੇ ਦਿੱਲੀ ਤੱਕ ਆਉਣ ਦਾ ਸਮਾਂ, ਜੋ 4 ਦਿਨਾਂ ਦੀ ਪੈਰੋਲ ਹੈ, ਇਹ 4 ਦਿਨਾਂ ਦੀ ਪੈਰੋਲ ਸਿਰਫ ਇਸੇ ਲਈ ਹੈ ਕਿ ਡਿਬਰੂਗੜ੍ਹ ਤੋਂ ਦਿੱਲੀ, ਦਿੱਲੀ ਤੋਂ ਡਿਬਰੂਗੜ੍ਹ, ਉਸ ਤੋਂ ਇਲਾਵਾ ਉਹ ਕਿਤੇ ਹੋਰ ਥਾਂ ਤੇ ਨਹੀਂ ਜਾਣਗੇ, ਕਿਉਂਕਿ ਇਸ ਦੇ ਵਿੱਚ ਕਈ ਕਾਰਨ ਹੋ ਸਕਦੇ ਨੇ। ਜੋ ਕਿ ਸੰਭਾਵੀ ਕਾਰਨ ਇਹ ਨੇ, ਕਿਉਂਕਿ ਅਸਾਮ ਦੇ ਵਿੱਚ ਫਲੱਡ ਸਿਚੁਏਸ਼ਨ ਯਾਨੀ ਹੜ੍ਹ ਵਰਗੇ ਹਾਲਾਤ ਨੇ, ਬਾਰਿਸ਼ ਬਹੁਤ ਹੋ ਰਹੀ ਹੈ, ਤਾਂ ਸ਼ਾਇਦ ਇਸ ਨੂੰ ਵੀ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਕਿ ਹੋ ਸਕਦਾ ਕਿ ਟੈਕਨੀਕਲ ਕੋਈ ਸਮੱਸਿਆ ਆ ਜਾਵੇ ਜਿਸ ਕਰਕੇ ਕੋਈ ਡਿਲੇ ਹੋਵੇ। ਇਸੇ ਕਰਕੇ 5 ਤਰੀਕ ਤੋਂ ਲੈ ਕੇ ਅਗਲੇ 4 ਦਿਨਾਂ ਤੱਕ ਦਾ ਪੈਰੋਲ ਦਿੱਤੀ ਗਈ ਹੈ। ਯਾਨੀ 4 ਦਿਨ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਵਾਪਸ ਡਿਬਰੂਗੜ੍ਹ ਜੇਲ੍ਹ ਜਾ ਸਕਦੇ ਨੇ। ਅਜਿਹਾ ਨਹੀਂ ਕਿ ਉਹ 4 ਦਿਨ ਹੀ ਉੱਥੇ ਰਹਿਣਗੇ ਦਿੱਲੀ ਦੇ ਵਿੱਚ। ਜਦੋਂ ਸਹੁੰ ਚੁੱਕੀ ਜਾਏਗੀ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਏਗੀ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਲੈ ਕੇ ਜਾਇਆ ਜਾਵੇ। ਇਹ ਤਾਂ ਰਹੀ ਅਗਲੀ ਸ਼ਰਤ। ਇਸ ਤੋਂ ਬਾਅਦ ਅੱਗੇ ਦੀ ਸ਼ਰਤ ਇਹ ਹੈ ਕਿ ਜਿਸ ਸਮੇਂ ਤੱਕ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਕੰਪਲੈਕਸ ਵਿੱਚ ਰਹਿਣ ਦੀ ਲੋੜ ਨਹੀਂ ਹੋਵੇਗੀ, ਉਸ ਸਮੇਂ ਤੱਕ ਉਹਨਾਂ ਦੀ ਨਵੀਂ ਦਿੱਲੀ ਵਿੱਚ ਅਜਿਹੀ ਥਾਂ ਤੇ ਰੱਖਿਆ ਜਾਵੇਗਾ, ਯਾਨੀ ਅਜਿਹੀ ਥਾਂ ਤੇ ਰੱਖਿਆ ਜਾਵੇਗਾ ਜਿਸ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਹੋਏਗੀ। ਯਾਨੀ ਉਹ ਥਾਂ ਜਿੱਥੇ ਅੰਮ੍ਰਿਤਪਾਲ ਸਿੰਘ ਰਹਿਣਗੇ, ਉਹ ਥਾਂ ਦੀ ਵੀ ਚੋਣ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਵੱਲੋਂ ਕੀਤੀ ਜਾਏਗੀ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਤੱਕ ਅੰਮ੍ਰਿਤਪਾਲ ਸਿੰਘ ਸਹੁੰ ਨਹੀਂ ਚੁੱਕ ਰਹੇ ਹੋਣਗੇ, ਉਸ ਦੇ ਸਮੇਂ ਤੱਕ ਜਿਹੜੀ ਥਾਂ ਤੇ ਅੰਮ੍ਰਿਤਪਾਲ ਸਿੰਘ ਰਹਿਣਗੇ, ਕਿਉਂਕਿ ਇਸ ਸੁਰੱਖਿਆ ਦਾ ਮਾਮਲਾ, ਇਸ ਕਰਕੇ ਇਸ ਬਾਰੇ ਨਹੀਂ ਦੱਸਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਹੜੀ ਥਾਂ ਤੇ ਰੱਖਿਆ ਜਾਵੇਗਾ ਦਿੱਲੀ ਦੇ ਵਿੱਚ, ਪਰ ਇਹ ਜ਼ਰੂਰ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਜਦੋਂ ਸਹੁੰ ਨਹੀਂ ਚੁੱਕ ਰਹੇ ਹੋਣਗੇ, ਉਸ ਪ੍ਰਕਿਰਿਆ ਵਿੱਚ ਨਹੀਂ ਹੋਣਗੇ, ਤਾਂ ਅੰਮ੍ਰਿਤਪਾਲ ਸਿੰਘ ਨੂੰ ਕਿਹੜੀ ਥਾਂ ਤੇ ਦਿੱਲੀ ਦੇ ਵਿੱਚ ਰੱਖਣਾ ਹੈ, ਨਵੀਂ ਦਿੱਲੀ ਦੇ ਇਲਾਕੇ ਵਿੱਚ ਰੱਖਣਾ ਹੈ, ਇਸ ਦਾ ਫੈਸਲਾ ਸੁਰੱਖਿਆ ਕਾਰਨਾਂ ਨੂੰ ਦੇਖਦੇ ਹੋਏ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਫੈਸਲਾ ਕੀਤਾ ਜਾਏਗਾ ਕਿ ਕਿਹੜੀ ਥਾਂ ਤੇ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਦੇ ਵਿੱਚ ਰੱਖਣਾ ਹੈ। ਉਸ ਤੋਂ ਬਾਅਦ ਸ਼ਰਤ ਆਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰ ਉਹਨਾਂ ਨੂੰ ਜਿੱਥੇ ਉਹ ਰੁਕੇ ਹੋਣਗੇ ਉਸੇ ਸਮੇਂ ਦੌਰਾਨ ਹੀ ਮਿਲ ਸਕਣਗੇ। ਯਾਨੀ ਕਿ ਜਿੱਥੇ ਜਦੋਂ ਉਹ ਸਹੁੰ ਚੁੱਕਣ ਜਾਣਗੇ, ਉਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰ, ਉਹਨਾਂ ਦੇ ਪਿਤਾ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਉਹਨਾਂ ਦੇ ਨਾਲ ਨਹੀਂ ਜਾਏਗਾ। ਸਿਰਫ ਅੰਮ੍ਰਿਤਪਾਲ ਸਿੰਘ ਨਵੀਂ ਦਿੱਲੀ ਦੇ ਜਿਸ ਥਾਂ ਤੇ ਰੁਕੇ ਹੋਣਗੇ, ਜਿਸ ਘਰ ਵਿੱਚ ਜਾਂ ਜਿਹੜੀ ਵੀ ਥਾਂ ਤੇ ਪੁਲਿਸ ਉਹਨਾਂ ਨੂੰ ਰੱਖੇਗੀ ਉੱਥੇ ਰੁਕੇ ਹੋਣਗੇ, ਸਿਰਫ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰ ਉੱਥੇ ਹੀ ਜਾ ਕੇ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਨੇ। ਤੇ ਇਹ ਸ਼ਰਤ ਅਹਿਮ ਹੈ ਇਹਨਾਂ ਸ਼ਰਤਾਂ ਦੇ ਵਿੱਚੋਂ ਇੱਕ। ਅੱਗੇ ਦੀ ਗੱਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਰਾਸ਼ਟਰੀ ਸੁਰੱਖਿਆ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੋਈ ਵੀ ਕੰਮ ਕਰਨ ਜਾਂ ਕੋਈ ਵੀ ਬਿਆਨ ਦੇਣ ਤੋਂ ਗੁਰੇਜ਼ ਕਰਨਗੇ। ਇਹ ਆਪਣੇ ਆਪ ਵਿੱਚ ਸਭ ਤੋਂ ਅਹਿਮ ਹੈ, ਕਿਉਂਕਿ ਕਈ ਲੋਕਾਂ ਦੇ ਮਨ ਵਿੱਚ ਇਹ ਹੋਏਗਾ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਤਾਂ ਸ਼ਾਇਦ ਉਹ ਮੀਡੀਆ ਸਾਹਮਣੇ ਕੁਝ ਕਹਿਣਗੇ ਜਾਂ ਕੋਈ ਅਜਿਹਾ ਬਿਆਨ ਜਾਰੀ ਹੋਏਗਾ। ਪਰ ਇਹਨਾਂ ਸ਼ਰਤਾਂ ਦੇ ਵਿੱਚ ਅਹਿਮ ਸ਼ਰਤ ਇਹ ਵੀ ਲਗਾਈ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਜੇਕਰ ਸੁਰੱਖਿਆ ਕੌਮੀ ਸੁਰੱਖਿਆ ਨੂੰ ਲੈ ਕੇ ਕੋਈ ਗੱਲ ਆਉਂਦੀ ਹੈ, ਉਸ ਦੇ ਪ੍ਰਤੀ ਕੋਈ ਬਿਆਨ ਦਿੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਦਿੰਦੇ ਨੇ ਜਿਸ ਦੇ ਨਾਲ ਕਿ ਮੁਲਕ ਦੀ ਸੁਰੱਖਿਆ ਦੇ ਉੱਪਰ ਕੋਈ ਢਾਹ ਹੁੰਦੀ ਹੈ, ਤਾਂ ਉਸ ਨੂੰ ਉਸ ਤੋਂ ਵੀ ਗੁਰੇਜ਼ ਕਰਨ ਲਈ ਕਿਹਾ ਗਿਆ। ਯਾਨੀ ਕਿ ਇਸ ਦਾ ਮਤਲਬ ਇਹ ਹੋਇਆ ਕਿ ਅੰਮ੍ਰਿਤਪਾਲ ਸਿੰਘ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਜਾਰੀ ਨਹੀਂ ਕਰਨਗੇ ਜਾਂ ਕਿਸੇ ਵੀ ਤਰ੍ਹਾਂ ਦਾ ਬਿਆਨ ਉਹਨਾਂ ਦਾ ਨਸ਼ਰ ਨਹੀਂ ਕੀਤਾ ਜਾ ਸਕਦਾ। ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਕਿਸੇ ਵੀ ਪਰਿਵਾਰਕ ਮੈਂਬਰ ਜਾਂ ਕੋਈ ਰਿਸ਼ਤੇਦਾਰ ਉਹਨਾਂ ਦੇ ਕਿਸੇ ਵੀ ਬਿਆਨ ਦੀ ਵੀਡੀਓਗ੍ਰਾਫੀ ਨਹੀਂ ਕਰੇਗਾ।
ਤੇ ਨਾ ਹੀ ਉਸ ਨੂੰ ਪ੍ਰਸਾਰਿਤ ਕਰਨ ਦੀ ਇਜਾਜ਼ਤ ਹੋਏਗੀ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦਾ ਕੋਈ ਰਿਸ਼ਤੇਦਾਰ, ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਮਿਲਣ ਗਿਆ ਹੋਏਗਾ, ਤਾਂ ਮੋਬਾਈਲ ਫੋਨ ਤੇ ਜਾਂ ਉਹਨਾਂ ਦਾ ਆਡੀਓ ਜਾਂ ਵੀਡੀਓ, ਕਿਸੇ ਵੀ ਤਰ੍ਹਾਂ ਦਾ ਆਡੀਓ ਵੀਡੀਓ ਰਿਕਾਰਡ ਨਹੀਂ ਕੀਤਾ ਜਾ ਸਕੇਗਾ। ਇਹ ਸ਼ਰਤਾਂ ਦੇ ਵਿੱਚੋਂ ਇੱਕ ਹੈ। ਤੇ ਨਾ ਹੀ ਇਹ ਇਜਾਜ਼ਤ ਹੋਏਗੀ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਦੇ ਦੌਰਾਨ ਜੇਕਰ ਉਹਨਾਂ ਦਾ ਕੋਈ ਵੀਡੀਓ ਜਾਂ ਉਹਨਾਂ ਦਾ ਕੋਈ ਬਿਆਨ ਰਿਕਾਰਡ ਕਰਕੇ ਬਾਹਰ ਪ੍ਰਸਾਰਿਤ ਕੀਤਾ ਜਾਂਦਾ ਹੈ, ਤਾਂ ਉਸ ਦੇ ਖਿਲਾਫ ਕਾਰਵਾਈ ਹੋਏਗੀ। ਯਾਨੀ ਇਹਨਾਂ ਸ਼ਰਤਾਂ ਦੇ ਵਿੱਚੋਂ ਇੱਕ ਇਹ ਰੱਖੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਉਹਨਾਂ ਦਾ ਰਿਕਾਰਡ ਨਹੀਂ ਕੀਤਾ ਜਾਏਗਾ ਤੇ ਨਾ ਹੀ ਜਨਤਕ ਤੌਰ ਤੇ ਉਹਨੂੰ ਨਸ਼ਰ ਕੀਤਾ ਜਾਏਗਾ। ਅੱਗੇ ਦੀ ਸ਼ਰਤ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਜੋ ਫੇਰੀ ਹੈ, ਉਸ ਦਾ ਸਾਰਾ ਖਰਚਾ ਡੀਜੀਪੀ ਪੰਜਾਬ ਕੋਲ ਉਪਲਬਧ ਵਿਭਾਗੀ ਬਜਟ ਵਿੱਚੋਂ ਵਸੂਲ ਕੀਤਾ ਜਾਏਗਾ। ਯਾਨੀ ਕਿ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲੈ ਕੇ ਆਉਣ, ਫਿਰ ਦਿੱਲੀ ਤੋਂ ਲੈ ਕੇ ਡਿਬਰੂਗੜ੍ਹ ਜੇਲ੍ਹ ਤੱਕ ਭੇਜਣ ਤੱਕ ਦਾ ਜੋ ਵੀ ਖਰਚਾ ਆਏਗਾ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੇ ਲਈ, ਉਸ ਦਾ ਸਾਰਾ ਖਰਚਾ ਵਸੂਲਿਆ ਜਾਏਗਾ ਡੀਜੀਪੀ ਪੰਜਾਬ ਦੇ ਉਸ ਖਾਤੇ ਚੋਂ ਜਿਸ ਦੇ ਵਿੱਚੋਂ ਖਰਚੇ ਦਾ ਸਾਰਾ ਹਿਸਾਬ ਕਿਤਾਬ ਕੀਤਾ ਜਾਂਦਾ। ਯਾਨੀ ਕਿ ਇਸ ਦਾ ਖਰਚਾ ਡੀਜੀਪੀ ਪੰਜਾਬ ਵੱਲੋਂ, ਡੀਜੀਪੀ ਪੰਜਾਬ ਦੇ ਕੋਲ ਜੋ ਉਪਲਬਧ ਵਿਭਾਗੀ ਬਜਟ ਹੁੰਦਾ ਹੈ, ਉਸ ਦੇ ਵਿੱਚੋਂ ਹੀ ਕੀਤਾ ਜਾਏਗਾ। ਯਾਨੀ ਇਸ ਦੇ ਵਿੱਚ ਬਾਹਰੋਂ ਕੋਈ ਖਰਚਾ ਨਹੀਂ ਕੀਤਾ ਜਾਏਗਾ, ਤਾਂ ਇਹ ਖਰਚਾ ਵੀ ਪੰਜਾਬ ਦੇ ਸਿਰ ਪਏਗਾ। ਅੱਗੇ ਦੀ ਜੋ ਸ਼ਰਤ ਹੈ, ਜੋ 10ਵੀਂ ਸ਼ਰਤ ਹੈ, ਜੋ ਆਖਰੀ ਸ਼ਰਤ ਹੈ, ਉਹ ਇਹ ਹੈ ਕਿ ਐਸਐਸਪੀ ਅੰਮ੍ਰਿਤਸਰ ਦਿਹਾਤੀ ਅੰਮ੍ਰਿਤਪਾਲ ਦੀ ਆਰਜ਼ੀ ਰਿਹਾਈ ਦੀਆਂ ਸ਼ਰਤਾਂ ਦੀ ਪਾਲਣਾ ਲਈ lok sabha ਦੇ ਸਕੱਤਰ ਜਨਰਲ ਨਾਲ ਤਾਲਮੇਲ ਕਰਨਗੇ। ਯਾਨੀ ਕਿ lok sabha ਦਾ ਜਨਰਲ ਸਕੱਤਰ ਜੋ ਹੋਏਗਾ, ਉਹਨਾਂ ਦੇ ਨਾਲ ਜੋ ਵੀ ਤਾਲਮੇਲ ਹੋਏਗੀ, ਜੋ ਵੀ ਸ਼ਰਤਾਂ ਹੋਣਗੀਆਂ, ਜੋ ਵੀ ਉਹਨਾਂ ਵੱਲੋਂ ਪ੍ਰੋਟੋਕੋਲ ਤੈਅ ਕੀਤਾ ਜਾਏਗਾ, ਉਹਨਾਂ ਦੇ ਨਾਲ ਡਾਇਰੈਕਟ ਕਨਵਰਸੇਸ਼ਨ ਜਾਂ ਸਿੱਧੀ ਗੱਲਬਾਤ ਹੋਏਗੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ। ਤਾਂ ਇਸ ਸਭ ਦੇ ਵਿਚਾਲੇ ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਐਸਐਸਪੀ ਅੰਮ੍ਰਿਤਸਰ ਦਿਹਾਤੀ ਤੇ lok sabha ਦੇ ਸਕੱਤਰ ਜਨਰਲ ਨਾਲ ਜੋ ਵੀ ਤਾਲਮੇਲ ਹੋਏਗੀ, ਜੋ ਵੀ ਗੱਲਬਾਤ ਹੋਏਗੀ, ਇਹਨਾਂ ਦੋਨਾਂ ਲੋਕਾਂ ਦੇ ਵਿਚਾਲੇ ਹੋਏਗੀ। ਇਸ ਤੋਂ ਇਲਾਵਾ ਕੋਈ ਤੀਜਾ ਸ਼ਖਸ ਇਸ ਦੇ ਵਿੱਚ ਦਖਲ ਨਹੀਂ ਦੇਗਾ। ਤਾਂ ਇਹ ਸਨ 10 ਸ਼ਰਤਾਂ ਜਿਸ ਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ 5 ਤਰੀਕ ਤੋਂ 4 ਦਿਨਾਂ ਦੇ ਲਈ ਪਰੋਲ ਦਿੱਤੀ ਗਈ ਹੈ। ਇਹ ਪਰੋਲ 4 ਦਿਨਾਂ ਤੋਂ ਪਹਿਲਾਂ ਵੀ ਖਤਮ ਹੋ ਸਕਦੀ ਹੈ। ਇਸ ਦੇ ਵਿੱਚ ਜੋ ਲੈਟਰ ਜਾਰੀ ਕੀਤੀ ਉਸ ਦੇ ਮੁਤਾਬਕ ਤਾਂ ਇਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ, ਕਈਆਂ ਦੇ ਮਨ 'ਚ ਇਹ ਸੀ ਕਿ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ 'ਚੋਂ ਬਾਹਰ ਆਉਣਗੇ ਤਾਂ ਕੀ ਉਹ ਕਿਸੇ ਨੂੰ ਸੰਬੋਧਿਤ ਕਰਨਗੇ, ਕੀ ਕਿਸੇ ਤਰ੍ਹਾਂ ਦਾ ਬਿਆਨ ਦੇਣਗੇ ਜਾਂ ਆਪਣੇ ਘਰ ਆਉਣਗੇ ਜਾਂ ਜਨਤਕ ਤੌਰ ਤੇ ਲੋਕਾਂ ਦੇ ਵਿੱਚ ਵਿਚਰਨਗੇ। ਤਾਂ ਅਜਿਹਾ ਕੁਝ ਨਹੀਂ ਹੋਏਗਾ। ਅੰਮ੍ਰਿਤਪਾਲ ਨੂੰ ਬਹੁਤ ਹੀ ਸਟ੍ਰਿਕਟ ਜੋ ਕੰਡੀਸ਼ਨ ਤੈਅ ਕੀਤੀਆਂ ਗਈਆਂ ਨੇ, ਉਸ ਦੇ ਮੁਤਾਬਕ ਹੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਕੱਢਿਆ ਜਾਏਗਾ ਤੇ ਉਹਨਾਂ ਨੂੰ ਦਿੱਲੀ ਦੇ ਵਿੱਚ ਸੰਸਦ ਦੇ ਵਿੱਚ ਸਹੁੰ ਚੁਕਾ ਕੇ ਵਾਪਸ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਏਗਾ, ਕਿਉਂਕਿ ਉਹਨਾਂ ਦੇ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਇਆ, NSA ਲੱਗਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੇ ਜਦੋਂ 4 ਜੂਨ ਦੀਆਂ ਚੋਣਾਂ ਦੇ ਉਸ ਤੋਂ ਬਾਅਦ 4 ਜੂਨ ਨੂੰ ਜੋ ਨਤੀਜੇ ਆਏ ਸਨ lok sabha ਚੋਣਾਂ ਦੇ, ਉਸ ਤੋਂ ਬਾਅਦ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਅੰਮ੍ਰਿਤਪਾਲ ਸਿੰਘ ਇੰਨੇ ਵੱਡੇ ਮਾਰਜਨ ਦੇ ਨਾਲ ਖਡੂਰ ਸਾਹਿਬ ਦੀ ਸੀਟ ਜਿੱਤ ਜਾਣਗੇ। ਤੁਹਾਨੂੰ ਪਤਾ ਹੈ ਕਿ ਚੋਣਾਂ ਤੋਂ ਕੁਝ ਸਮੇਂ ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਐਕਟਿਵ ਹੋਏ ਸੀ, ਯਾਨੀ ਕਿ ਉਹਨਾਂ ਦੇ ਪਰਿਵਾਰ ਨੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦੀ ਇੱਛਾ ਜਤਾਈ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਦਾਖਲ ਕਰਵਾਈ ਗਈ।
ਤੇ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇੰਨੇ ਘੱਟ ਸਮੇਂ ਦੇ ਵਿੱਚ ਅੰਮ੍ਰਿਤਪਾਲ ਦੀ ਇੰਨੀ ਹਵਾ ਬਣ ਜਾਏਗੀ ਤੇ ਉਹ ਖਡੂਰ ਸਾਹਿਬ ਦੀ ਸੀਟ 1,97,000 ਤੋਂ ਵੱਧ ਵੋਟਾਂ ਤੋਂ ਜਿੱਤ ਜਾਣਗੇ, ਜੋ ਕਿ ਪੂਰੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੋਂ ਸਭ ਤੋਂ ਵੱਧ ਜਿੱਤਣ ਦਾ ਵੋਟ ਮਾਰਜਨ ਹੈ। ਤਾਂ ਹੁਣ ਜਿਨ੍ਹਾਂ ਲੋਕਾਂ ਨੂੰ ਇੰਤਜ਼ਾਰ ਸੀ ਕਿ ਅੰਮ੍ਰਿਤਪਾਲ ਸਿੰਘ ਕਦੋਂ ਸਹੁੰ ਚੁੱਕਣਗੇ, ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। 5 ਤਰੀਕ ਨੂੰ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ, ਉਸ ਤੋਂ ਬਾਅਦ ਉਹਨਾਂ ਨੂੰ ਮੁੜ ਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਏਗਾ। ਇਸ ਦੇ ਨਾਲ ਸੰਬੰਧਿਤ ਹੋਰ ਵੀ ਅਪਡੇਟਸ ਦੇ ਲਈ ਅਸੀਂ PTC news ਤੇ ਹੋਰ ਖਬਰਾਂ ਵੀ ਦਿਖਾਉਂਦੇ ਰਵਾਂਗੇ। ਧੰਨਵਾਦ।